ਫਗਵਾੜਾ ਨਜ਼ਦੀਕ ਪਿੰਡ ਚੱਕ ਹਕੀਮ ਵਿਖੇ ਸਥਿਤ ਪਨਸਪ ਦੇ ਗੋਦਾਮ ਵਿੱਚ ਪਈਆਂ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗਣ ਨਾਲ ਭਾਰੀ ਨੁਕਸਾਨ ਹੋਣ ਦੀ ਸੂਚਨਾ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ, ਇਹ ਅੱਗ ਗੋਦਾਮ ਦੇ ਨਾਲ ਦੇ ਖੇਤ ਨੂੰ ਅੱਗ ਲੱਗਣ ਨਾਲ ਲੱਗੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਨਸਪ ਫਗਵਾੜਾ ਦੇ ਇੰਸਪੈਕਟਰ ਬਲਵਿੰਦਰ ਸਿੰਘ, ਇੰਸਪੈਕਟਰ ਸ਼ਿਵਜੀਤ ਅਤੇ ਇੰਸਪੈਕਟਰ ਦਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਨਸਪ ਦੇ ਗੋਦਾਮ ਨਜ਼ਦੀਕ ਕਿਸੇ ਜ਼ਿਮੀਂਦਾਰ ਵੱਲੋਂ ਆਪਣੇ ਖੇਤ ਨੂੰ ਅੱਗ ਲਗਾਈ ਗਈ ਸੀ, ਜਿਸ ਕਾਰਨ ਇਸ ਅੱਗ ਵਿੱਚੋਂ ਨਿਕਲੇ ਚੰਗਿਆੜੇ ਕਾਰਨ ਗੋਦਾਮ ਵਿੱਚ ਪਈਆਂ ਕਣਕ ਦੀਆਂ ਬੋਰੀਆਂ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ। ਉਹਨਾਂ ਦੱਸਿਆ ਕਿ ਇਸ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਤਕਰੀਬਨ ਚਾਰ ਗੱਡੀਆਂ ਲੱਗ ਗਈਆਂ ਹਨ। ਅਧਿਕਾਰੀਆਂ ਮੁਤਾਬਕ ਇਸ ਅੱਗ ਨਾਲ ਕਾਫੀ ਨੁਕਸਾਨ ਹੋ ਗਿਆ। ਉਧਰ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚੱਕ ਹਕੀਮ ਵਿਖੇ ਸਥਿਤ ਕਣਕ ਦੇ ਗੋਦਾਮ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਅੱਗ ਜ਼ਿਆਦਾ ਹੋਣ ਕਾਰਨ ਉਹਨਾਂ ਨੂੰ ਕਾਫੀ ਜਹਿਦ ਕਰਨੀ ਪਈ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਸੰਬੰਧਿਤ ਅਧਿਕਾਰੀਆਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਆਪਣਾ
ਮੈਂ ਬਲਵਿੰਦਰ ਸਿੰਘ, ਇੰਸਪੈਕਟਰ ਪਨਸਪ ਫਗਵਾੜਾ, ਇੱਥੇ ਤੈਨਾਤ ਹਾਂ ਜੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਗ ਲੱਗਣ ਦਾ ਕਾਰਨ ਵਗੈਰਾ?
ਇਹ ਜੀ ਸਾਢੇ ਗਿਆਰਾਂ ਵਜੇ ਮੈਨੂੰ ਫੋਨ ਆਇਆ ਇੱਥੋਂ ਗੋਦਾਮ 'ਚੋਂ ਸਾਡੇ ਦਿਨ ਦੇ ਚੌਂਕੀਦਾਰ ਦਾ ਕਿ ਨਾਲ ਦੇ ਖੇਤ 'ਚ ਕਿਸੇ ਨੇ ਅੱਗ ਲਾਤੀ ਆ, ਪਿੱਛੇ ਜੰਗਲ ਜਿਹਾ ਵੀ ਆ ਦੋਵੇਂ ਪਾਸੇ, ਉਧਰ ਅੱਗ ਲੱਗੀ ਆ ਤੇ ਤੁਸੀਂ ਆ ਜਾਓ ਇੱਥੇ। ਅਸੀਂ ਸਾਰੇ ਬੰਦੇ ਇੱਥੇ ਆ ਗਏ। ਖੈਰ ਅੱਗ ਲੱਗੀ ਸੀ, ਅਸੀਂ ਮੌਕੇ 'ਤੇ ਆਪਣੇ ਡੀਐਮ ਸਾਹਿਬ ਨੂੰ ਦੱਸਤਾ ਕਪੂਰਥਲੇ ਫੋਨ 'ਤੇ। ਇੱਥੇ ਹੋਰ ਹੀ ਜਿੰਨੇ ਸਾਡੇ ਸੱਜਣ ਮਿੱਤਰ ਨੂੰ ਦੱਸਿਆ, ਫਾਇਰ ਬ੍ਰਿਗੇਡ ਨੂੰ ਅਸੀਂ ਗੱਡੀ ਨੂੰ ਕਾਲ ਕਰਕੇ ਸੱਦ ਲਿਆ ਇੱਥੇ ਜੀ। ਫਾਇਰ ਬ੍ਰਿਗੇਡ ਵਾਲੇ ਫੌਰਨ ਆ ਗਏ ਆ, ਉਹਨਾਂ ਨੇ ਉੱਥੇ ਪਾਣੀ ਪੂਣੀ ਛੱਡਿਆ ਸਾਰਾ, ਬਾਹਰੋਂ ਬਾਹਰ ਅੱਗ ਅਸੀਂ ਬੁਝਾਤੀ ਆਪਣੀ। ਤੇ ਅਸੀਂ ਥੋੜ੍ਹੇ ਨਿਸ਼ਚਿੰਤ ਹੋ ਕੇ ਅਸੀਂ ਆਪਣੀ ਕਾਰਵਾਈ ਪਾ ਰਹੇ ਸੀਗੇ ਤੇ ਥੋੜ੍ਹੀ ਵਾਰ ਦੇਖਿਆ ਕਿ ਚੱਕਿਆਂ 'ਚ ਫੇਰ ਧੂੰਆਂ ਨਿਕਲ ਰਿਹਾ ਵਾ ਜੀ। ਅਸੀਂ ਫੇਰ ਫਾਇਰ ਬ੍ਰਿਗੇਡ ਨੂੰ ਸੱਦਿਆ, ਫੇਰ ਫਾਇਰ ਬ੍ਰਿਗੇਡ ਆਈ। ਹੁਣ ਤਿੰਨ ਚੱਕਿਆਂ ਨੂੰ ਅੱਗ ਲੱਗ ਗਈ ਆ ਜੀ ਬਿਲਕੁਲ ਹੀ। ਹੁਣ ਦੋ ਗੱਡੀਆਂ ਆ ਚੁੱਕੀਆਂ, ਤੀਜੀ ਆ ਰਹੀ ਆ ਤੇ ਅੱਗ ਹਾਲ ਦੀ ਘੜੀ ਸਾਨੂੰ ਲੱਗਦਾ ਬੁਝ ਗਈ, ਪਰ ਇਹ ਸੁਲਗਦੀ ਹੋ ਸਕਦੀ ਥੱਲੇ, ਜਿਹਨਾਂ ਕਾਫੀ ਕਣਕ ਦਾ ਨੁਕਸਾਨ ਵੀ ਹੋ ਗਿਆ। ਆਹ ਦੇਖੋ ਬਾਰਦਾਨਾ ਸਾਰਾ ਖਿੱਲਿਆ ਪੱਤਰਿਆ, ਬੋਰੀਆਂ ਨੂੰ ਅੱਗ ਲੱਗੀ, ਬੁਰਾ ਹਾਲ।
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ?
ਇਹ ਇੱਕ ਗੱਡੀ ਪਹਿਲਾਂ ਜੀ, ਦੋ ਹੁਣ ਆ ਚੁੱਕੀਆਂ, ਇੱਕ ਹੋਰ ਆ ਰਹੀ ਆ, ਮਤਲਬ ਚਾਰ ਗੱਡੀਆਂ ਹੋ ਗਈਆਂ।
ਅਤੇ ਲਗਭਗ ਲਗਭਗ ਨੁਕਸਾਨ ਕਿੰਨਾ ਕੁ ਹੋ ਗਿਆ ਹੁਣ?
ਨੁਕਸਾਨ ਤਾਂ ਸਰ ਐਕਚੁਅਲੀ ਹੁਣ ਜਿਹੜੀਆਂ ਬੋਰੀਆਂ ਬਾਹਰੋਂ ਫਟ ਗਈਆਂ ਤਾਂ ਥੱਲੇ ਸੁੱਟਦੀਆਂ ਸੀ ਸੌ ਡੇਢ ਸੌ ਬੋਰੀ, ਪਰ ਹੋਰ ਬੋਰੀਆਂ ਅੱਗ ਲੱਗੀ ਆ, ਨੁਕਸਾਨ ਕਾਫੀ ਆ ਜੀ, ਕਾਫੀ ਹੋਊਗਾ ਨੁਕਸਾਨ। ਸਾਡਾ ਪੂਰੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਨੂੰ ਕਾਬੂ ਕੀਤਾ ਜਾਵੇ। ਅਸੀਂ ਆਪਣੇ ਅਫਸਰਾਂ ਸਾਰਿਆਂ ਨੂੰ ਦੱਸਤਾ ਜੀ ਮੌਕੇ 'ਤੇ।
ਸਰ, ਹੁਣ ਕਾਬੂ ਆ?
ਹਜੇ ਤੇ ਲੱਗਦਾ ਜੀ ਕਿ ਉੱਪਰੋਂ ਅੱਗ ਬੁਝ ਗਈ, ਪਰ ਅੱਗੇ ਥੱਲਿਓਂ ਸੁਲਗਦੀ ਹੋ ਸਕਦੀ ਹੈ ਜੀ ਹਜੇ ਵੀ, ਇਸ ਕਰਕੇ ਪਾਣੀ ਪਾਉਣਾ ਬੰਦ ਨਹੀਂ ਕਰ ਰਹੇ ਹਜੇ।
ਸਰ, ਇਹ ਗੋਦਾਮ ਹੈ ਕਿੱਥੇ ਸਰ ਆਪਣਾ?
ਇਹ ਗੋਦਾਮ ਆਪਣਾ ਫਗਵਾੜੇ 'ਚ ਚੱਕ ਹਕੀਮ ਪਿੰਡ ਵਾ ਜੀ, ਉੱਥੇ ਆ ਡੀਕੇ ਪੱਤਰਾ ਓਪਨ ਪਲਾਨ, ਫਗਵਾੜਾ, ਜ਼ਿਲ੍ਹਾ ਕਪੂਰਥਲਾ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਇਹ ਇਹ ਮਾਮਲਾ ਹੈ ਜੀ, ਪਨਸਪ ਦਾ ਗੋਦਾਮ ਹੈ।
ਗੋਦਾਮ ਦੇ?
ਇੱਥੇ ਕਿਸੇ ਜ਼ਿਮੀਂਦਾਰ ਨੇ ਲਾਗੇ ਅੱਗ ਲਾਈ ਸੀ। ਸਵੇਰੇ ਫਾਇਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ, ਬੁ- ਬੁਝ ਗਈ ਸੀ। ਇਹ ਵਿਚਾਲੇ ਵਾਲਾ ਚੱਕਾ ਸੀ ਕੋਈ, ਜਿੱਥੇ ਮਤਲਬ ਦੁਬਾਰਾ ਅੱਗ ਪੈ ਗਈ। ਹੁਣ ਗੱਡੀਆਂ ਦੁਬਾਰਾ ਆਈਆਂ, ਪੋਜੀਸ਼ਨ ਕੰਟਰੋਲ ਵਿੱਚ ਆ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਅ, ਸ- ਇੱਕ ਗੱਡੀ ਸਵੇਰੇ ਆਈ ਸੀ, ਦੋ ਹੁਣ ਆਈਆਂ।
ਅਤੇ ਕਾਬੂ ਕਾਬੂ ਪਾ ਲਿਆ ਜੀ ਅੱਗ ਦਾ?
ਹਾਂਜੀ, ਅੱਗ ਤੇ ਕਾਬੂ ਪਾ ਲਿਆ।
ਅਤੇ ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ ਲਗਭਗ?
ਨੁਕਸਾਨ ਤਾਂ ਹੁਣ ਬਾਅਦ ਚੋਂ ਪਤਾ ਲੱਗੂਗਾ ਜੀ।
ਆਈਡੀਆ ਥੋੜ੍ਹਾ ਜਿਹਾ ਪਤਾ ਲੱਗੇ ਜਾਂਦਾ।
ਨਹੀਂ ਨਹੀਂ, ਹਾਲੇ ਬਾਅਦ ਚੋਂ ਪਤਾ ਲੱਗੂ।
ਅਜੇ ਕੁਛ ਨਹੀਂ, ਅਜੇ ਕਾਰਨ ਇਹ ਕਿ ਬਾਦਲ ਨਹੀਂ ਅੱਗ ਲੱਗੀ ਹੋਈ ਆ। ਅਜੇ ਜਿੰਨੀ ਦੇਰ ਤੱਕ ਪ੍ਰੋਪਰਲੀ ਅਸੀਂ ਨਹੀਂ ਥੱਲੇ ਤੱਕ ਜਾ ਹੁੰਦਾ, ਨਹੀਂ ਕਨਫਰਮ ਨਹੀਂ ਕਰ ਸਕਦੇ ਕਿ ਅੱਗ ਦਾ ਕੀ ਪੋਜੀਸ਼ਨ ਆ।
ਅਤੇ ਸਰ, ਅੱਗ ਲੱਗਣ ਦਾ ਕਾਰਨ ਕੁਛ ਸਾਹਮਣੇ ਆਇਆ ਹੋਵੇ?
ਅੱਗ ਲੱਗਣ ਦਾ ਮੇਨ ਕਾਰਨ ਤਾਂ ਇਹੀ ਹੈ ਜੀ ਕਿ ਲਾ- ਨਾਲ ਦੇ ਖੇਤ ਵਿੱਚ ਜ਼ਿਮੀਂਦਾਰ ਵੱਲੋਂ ਖੇਤ ਨੂੰ ਅੱਗ ਲਗਾਈ ਗਈ ਨਾੜ ਨੂੰ, ਜਿਸ ਤੋਂ ਉੱਡ ਕੇ ਉੱਡ ਕੇ ਅੱਗ ਚੱਕੇ ਨੂੰ ਅੱਗ ਪੈ ਗਈ ਜੀ।